ਬਲਾਕ ਦੇ ਪਿੰਡ ਭੋਜੋਮਾਜਰੀ ਦੇ ਰਹਿਣ ਵਾਲੇ Pradeep Singh ਦੇ ਵੱਲੋਂ ਆਪਣੀ ਹੀ ਸੌਤੇਲੀ ਧੀ ਦੇ ਨਾਲ ਜਬਰ ਜਨਾਹ ਕਰਨ ਦੇ ਦੋਸ਼ ਲੱਗੇ ਨੇ। ਤਿੰਨ ਸਾਲਾਂ ਦੀ ਬੱਚੀ ਨਾਭਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਦੂਜੇ ਪਾਸੇ ਸਰਕਾਰੀ ਹਸਪਤਾਲ ਦੀ ਡਾਕਟਰ ਅਨੁਮੇਹਾ ਭੱਲਾ ਨੇ ਕਿਹਾ ਹੈ ਕਿ ਅਸੀਂ ਡਾਕਟਰੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਇਸ ਦੇ ਸੈਂਪਲ ਵੀ ਭੇਜ ਦਿੱਤੇ ਨੇ। ਪਿਤਾ ਵੱਲੋਂ ਹੀ ਆਪਣੀ ਸੌਤੇਲੀ ਧੀ ਦੇ ਨਾਲ ਸ਼ਰਮਨਾਕ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਇਸ ਮੌਕੇ ਤੇ ਨਾਭਾ ਸਦਰ ਥਾਣਾ ਦੇ ਇੰਚਾਰਜ ਅਮਨਪਾਲ ਸਿੰਘ ਵਿਰਕ ਨੇ ਕਿਹਾ ਕਿ ਸੌਤੇਲੇ ਪਿਤਾ ਦੇ ਵੱਲੋਂ ਆਪਣੀ ਹੀ ਧੀ, ਜਿਸ ਦੀ ਕਿ ਉਮਰ ਮਹਿਜ਼ ਤਿੰਨ ਸਾਲ ਹੈ, ਉਸ ਦੇ ਨਾਲ ਰੇਪ ਕੀਤਾ ਹੈ ਤੇ ਇਸ ਸਬੰਧ ਵਿੱਚ ਅਸੀਂ ਉਸ ਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਤੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਭੋਜੋ ਮਾਜਰੀ।
ਤੇ ਗੁਆਂਢੀ ਨੇ ਤੁਹਾਡੇ?
ਨਾ ਜੀ, ਜੇਠ ਦਾ ਮੁੰਡਾ ਜੀ।
ਅੱਛਾ, ਕੀ ਗੱਲ ਕੀ ਹੋਈ ਹੈ?
ਗੱਲ ਜੀ ਸਾਨੂੰ ਸਵੇਰੇ ਪਤਾ ਲੱਗਿਆ ਜੀ, ਇਹਨੇ ਕੁੜੀ ਨਾਲ ਵੀ ਬਲਾਤਕਾਰ ਕਰਿਆ ਮੁੰਡੇ।
ਮੁੰਡੇ ਦਾ ਨਾਂ ਕੀ ਹੈ?
Pradeep Singh ਜੀ।
ਅੱਛਾ, ਤੇ ਉਹ ਕੁੜੀ ਕਿੰਨੀ ਕੁ ਦੇਰ ਦੀ ਹੈ?
ਕੁੜੀ ਤਾਂ ਜੀ ਮੈਨੂੰ ਲੱਗਦਾ ਦੋ ਕੁ ਸਾਲ ਦੀ ਹੋਣੀ ਜੀ, ਦੋ ਢਾਈ ਕੁ ਸਾਲ ਦੀ।
ਤੇ ਬੱਚੀਆਂ ਦੋ ਨੇ, ਇੱਕ ਹੋਰ ਕੁੜੀ ਵੀ ਹੈ?
ਹਾਂਜੀ, ਦੋ ਬੇਟੀਆਂ ਨੇ ਜੀ।
ਅੱਛਾ, ਫਿਰ ਇਹ ਦੱਸਿਆ ਕਿਹਨੇ ਤੁਹਾਨੂੰ, ਰੌਲਾ ਕਿਹਨੇ ਪਾਇਆ?
ਦੱਸਿਆ ਜੀ ਉਹਨੇ ਕੁੜੀ ਨੇ ਪਾਇਆ ਜੀ, ਮਾਂ ਨੇ ਕੁੜੀ ਦੀ ਨੇ।
ਅੱਛਾ।
ਹਾਂਜੀ।
ਤੇ ਉਹ ਕੀ ਕਹਿੰਦੀ ਹੈ, ਕਿੰਨੀ ਕੁ ਦੇਰ ਤੋਂ ਕਰ ਰਿਹਾ ਇਹ ਕੰਮ ਗਲਤ ਹੈ?
ਪਤਾ ਨਹੀਂ ਜੀ, ਪਹਿਲਾਂ ਕੁੜੀ ਦੇ ਜੀ ਮੂੰਹ ਤੇ ਕਾਫੀ ਦਾਗ ਪਏ ਹੋਏ ਸੀਗੇ। ਕੁੜੀ ਨਾਲ ਵੈਸੇ ਪਹਿਲਾਂ ਵੀ ਜੀ ਉਹ ਕਰਦਾ ਸੀ, ਇਹ ਕੁੱਟਦਾ ਮਾਰਦਾ ਵੀ ਸੀਗਾ ਕੁੜੀ ਨੂੰ ਕਹਿੰਦੇ। ਉਹ ਹੀ ਦੱਸ ਰਹੀ ਹੈ, ਉਹਦੀ ਕੁੜੀ ਦੀ ਮਾਂ ਹੀ ਦੱਸ ਰਹੀ ਹੈ ਇਹ ਗੱਲਾਂ ਵੀ ਕੁੜੀ ਨੂੰ ਕੁੱਟਦਾ ਮਾਰਦਾ, ਕੁੜੀ ਨੂੰ ਚੱਕ ਕੇ ਕਦੇ ਪਾਣੀ ਵਾਲੇ ਪਾਈਪਾਂ ਉਹ 'ਚ ਸਿੱਟਦਾ ਹੁੰਦਾ ਢੋਲ 'ਚ, ਕਦੇ ਉਹਦੇ ਮੂੰਹ 'ਚ ਮਿਰਚਾਂ ਪਾਉਂਦਾ ਜੀ, ਕਦੇ ਕੁਛ ਐਵੇਂ ਦੀਆਂ ਗੱਲਾਂ ਕਰਦਾ ਜੀ ਕੁੜੀ ਨਾਲ।
ਅੱਛਾ। ਅੱਛਾ। ਅੱਛਾ।
ਹਾਂਜੀ।
ਤੇ ਹੁਣ ਇਹਨੇ ਹਰਕਤ ਕਦੋਂ ਕਰੀ ਹੈ?
ਹੁਣ ਇਹ ਜੀ ਰਾਤ ਕਰੀ ਹੋਈ ਹੈ ਜੀ, ਰਾਤ ਨੂੰ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੀ ਇਹੀ ਕਰਦੇ ਵੀ ਬੱਚੇ ਨੂੰ ਇਨਸਾਫ਼ ਮਿਲਣਾ ਚਾਹੀਦਾ ਜੀ ਇਹ ਗੱਲ ਦਾ। ਬੱਚੇ ਨੂੰ ਕੱਲ੍ਹ ਨੂੰ ਜੇ ਕੋਈ ਹੋਰ ਵੀ ਕਿਸੇ ਹੋਰ ਬੱਚੇ ਨਾਲ ਵੀ ਕਰੂਗਾ, ਸਾਡੇ ਵੀ ਧੀਆਂ ਭੈਣਾਂ ਨੇ ਜੀ ਘਰੇ।
ਨਹੀਂ, ਨਾਲੇ
ਹਾਂਜੀ, ਵਿਆਹ ਨਹੀਂ ਜੀ ਇਹਦਾ ਹੋਇਆ ਹੋਇਆ, ਇਹ ਐਂ ਲੈ ਕੇ ਆਏ ਨੇ।
ਕਿੱਥੋਂ ਦੀ ਇਹ ਕੁੜੀ ਹੈ?
ਕੁੜੀ ਜੀ ਇਹ ਮੋਗੇ ਕੋਲ ਦੀ ਹੈ ਜੀ, ਜੀਰੇ ਕੋਲ ਦੀ।
ਅੱਛਾ।
ਹਾਂਜੀ।
ਮੇਰਾ ਨਾਮ ਗੁਰਦੀਪ ਸਿੰਘ ਸੱਜੂ ਹੈ ਜੀ।
ਪਿੰਡ ਕਿਹੜਾ ਹੈ?
ਪਿੰਡ ਭੋਜੋਮਾਜਰੀ ਜੀ।
ਮੌਜੂਦਾ ਸਰਪੰਚ ਹੋ ਤੁਸੀਂ?
ਹਾਂਜੀ, ਮੇਰੇ ਘਰ ਵਾਲੀ ਸਰਪੰਚ ਨਹੀਂ ਹੈ ਜੀ।
ਕੀ ਨਾਂ ਉਹਨਾਂ ਦਾ?
ਬਲਵਿੰਦਰ ਕੌਰ ਜੀ।
ਕੀ ਗੱਲ ਕੀ ਹੋਈ ਅੱਜ?
ਗੱਲ ਜੀ ਸਵੇਰੇ ਸਾਨੂੰ ਪਤਾ ਲੱਗਿਆ ਜੀ, ਰਾਤ ਕੋਈ ਉੱਥੇ ਮੁੰਡਾ ਸਾਡੇ ਜੀ ਭਗਤ ਆ ਜੀ, ਉਹ ਊਂ ਤਾਂ ਮਾੜੀ ਦੀ ਸੇਵਾ ਸੂਵਾ ਕਰਦਾ ਜੀ। ਉਹਨੇ ਛੋਟੀ ਜਿਹੀ ਬੱਚੀ ਨਾਲ ਗਲਤ ਹਰਕਤ ਕਰੀ ਹੈ ਜੀ।
ਜਿਹੜਾ ਮਾੜੀ ਦੀ ਸੇਵਾ ਕਰਦਾ, ਉਹਦਾ ਨਾਂ ਕੀ ਹੈ?
Pradeep Singh ਜੀ।
ਉਹ ਪਿੰਡ ਦਾ ਹੀ ਹੈ?
ਪਿੰਡ ਦਾ ਹੀ ਹੈ ਜੀ, ਹਾਂਜੀ।
ਤੇ ਕੀ ਕਰੀ ਹੈ ਉਹਨੇ ਮਾੜੀ ਹਰਕਤ?
ਮਾੜੀ ਹਰਕਤ, ਕੁੜੀ ਨਾਲ ਗਲਤ ਕੰਮ ਕਰਿਆ ਜੀ।
ਕਿੰਨੇ ਕੁ ਸਾਲ ਦੀ ਹੈ ਕੁੜੀ ਉਹ?
ਅਹ ਦੋ ਢਾਈ ਕੁ ਸਾਲ ਦੀ ਹੈ ਜੀ।
ਤੇ ਉਹਦਾ ਵਿਆਹ ਦੂਜਾ ਹੈ?
ਦੂਜਾ ਵਿਆਹ ਹੈ ਜੀ ਕੁੜੀ ਦਾ।
ਅੱਛਾ। ਹਾਂਜੀ। ਤੇ ਉਹ ਕਿੰਨੇ ਬੱਚੇ ਨੇ ਉਹਦੇ ਕੋਲੇ?
ਦੋ ਬੇ- ਬੇਟੀਆਂ ਨੇ ਜੀ।
अलेज्ड रेप केस है और दो साल की बच्ची आई है, किसी विलेज विलेज से लेके आए हैं उसे। अभी हमने उसको एग्जामिन किया है, टेस्ट रिपोर्ट्स अभी भेजे हैं, बट रिपोर्ट्स अवेटेड है। देखिए, पुलिस इंफॉर्मेशन हो चुकी है, पुलिस वाले भी लेडी कांस्टेबल्स और लेडी सब इंस्पेक्टर वो लोग आए हैं। अभी हमने इंफॉर्मेशन देके जो भी जो फॉर्मेलिटीज है हमने कर दिया, सैंपल्स ले लिया, अभी वो खरड़ भेजेंगे, रिपोर्ट आएगी।
ਬੱਚੀ ਦੀ ਏਜ ਕਿੰਨੀ ਹੈ ਜੀ?
तीन साल, लगभग तीन साल की बच्ची है।
ਮਾਸੂਮ ਬੱਚੀ ਨਾਲ ਉਹਦੇ ਮਤਰੇਏ ਪਿਤਾ ਨੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਮਜਬੂਰੀ ਹਾਲਤ ਵਿੱਚ ਉਹਨੂੰ ਦਾਖਲ ਕਰਾਇਆ ਗਿਆ ਉਹਦੇ ਪਰਿਵਾਰ ਵੱਲੋਂ। ਬੱਚੀ ਦੇ ਚੀਕ ਰੌਲਾ ਪਾਉਣ ਨਾਲ ਉਹਦੀ ਮਾਂ ਉੱਠ ਖੜੀ ਤੇ ਉਹ ਕੁੜੀ ਐਡਮਿਟ ਹੈ ਇੱਥੇ ਹਸਪਤਾਲ 'ਚ। ਉਹਦੀ ਮਦਰ ਦੀ ਸਟੇਟਮੈਂਟ ਲੈ ਲਈ ਅਸੀਂ, ਪਰਚਾ ਦਰਜ ਕਰਤਾ ਜੀ, ਦੋਸ਼ੀ ਫੜ ਲਿਆ।
ਤੇ ਮੈਡੀਕਲ ਹੋ ਗਿਆ ਜੀ ਸਾਰੇ ਦਾ?
ਮੈਡੀਕਲ ਹੋ ਗਿਆ, ਸਭ ਕੁਝ ਹੋ ਗਿਆ।